ਆਪਾਂ ਨੇ ਉਹਦੇ ਜਰਾਬ ਦੇ ਵਿੱਚ ਪਾ ਲੈਣੇ ਆ ਵੀ ਜ਼ਿਆਦਾ ਸਾਬਣ ਨਾ ਖੁਰੇ। ਤੇ ਸਾਬਣ ਦਾ ਬਹੁਤ ਵਧੀਆ ਕਮਾਲ ਆ ਯਾਰ। ਲੂਸਣ ਆਪਣਾ ਬਹੁਤ ਵਧੀਆ ਚੱਲ ਰਿਹਾ ਇਸ ਵਾਰ। ਤੁਹਾਡਾ ਕਿਵੇਂ ਚੱਲ ਰਿਹਾ ਲੂਸਣ? ਘੋੜਿਆਂ ਦੇ ਦਾਣੇ ਦਾ ਖਰਚਾ ਹੀ ਬਹੁਤ ਘੱਟ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆ ਜਾਓ, ਅੱਜ ਰਣ ਸਿੰਘ ਨੂੰ ਕੱਢਦੇ ਹਾਂ ਆਪਾਂ ਬਾਹਰ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਨੁਕਰੇ ਜਾਨਵਰ ਥੋੜ੍ਹੇ ਜਿਹੇ ਲਿਬੜਦੇ ਜ਼ਿਆਦੇ ਹੁੰਦੇ ਆ। ਹੁਣ ਗਰਮੀ 'ਚ ਖਾਸ ਕਰਕੇ ਗਰਮੀ ਬਹੁਤ ਆ ਬਈ, ਜਾਨਵਰਾਂ ਨੂੰ ਹਰ ਦੂਜੇ ਤੀਜੇ ਦਿਨ ਨਵਾ ਦਿਆ ਕਰੋ ਤੇ ਥੋੜ੍ਹੀ ਜਿਹੀ ਰਾਹਤ ਮਿਲ ਜਾਂਦੀ ਆ ਜਾਨਵਰਾਂ ਨੂੰ। ਤੇ ਆ ਜਾ ਰਣ ਸਿੰਘ, ਬਾਹਰੇ ਆ ਜਾ। ਮੈਨੂੰ ਦੇਖ ਹੀ ਰਿਹਾ ਇਹ, ਇਹਨੂੰ ਜਿਵੇਂ ਪਤਾ ਲੱਗ ਗਿਆ ਹੋਵੇ, ਇਹਨੂੰ ਆਵਾਜ਼ ਪੈ ਗਈ ਆ। ਹਾਂ ਬਈ ਆ ਜਾ। ਦੇਖੋ ਐਨ ਲਿਬੜਿਆ ਪਿਆ ਪੂਰਾ, ਪਰ ਮੂਰਤ ਬਣਿਆ ਖੜਾ ਐਨ। ਹਾਂ ਬਈ ਆਇਆ ਪੁੱਤ, ਆ ਜਾਓ ਜੀ, ਆ ਜਾਓ, ਸ਼ਾਬਾਸ਼। ਹੁਣ ਇਹਦੇ ਪਾਉਂਦੇ ਆ ਲਗਾਮ। ਲਿਬੜਿਆ ਬਹੁਤ ਪਿਆ, ਇਹਨੂੰ ਨਵਾਵਾਂਗੇ। ਖਰਖਰੇ ਨਾਲ ਇੰਨੀ ਸਫਾਈ ਨਹੀਂ ਹੁੰਦੀ ਘੋੜੇ ਦੀ, ਤੇ ਨਵਾਉਣਾ ਬਹੁਤ ਜ਼ਰੂਰੀ ਆ। ਹੁਣ ਇਹਨੂੰ ਲੈ ਕੇ ਜਾਂਦੇ ਆਪਾਂ ਦੂਜੇ ਫਾਰਮ ਤੇ ਆਪਣੇ, ਉਧਰ ਮੈਟ ਤੇ। ਇਹਨੂੰ ਤਕਰੀਬਨ ਸਾਰਾ ਦੁਪਹਿਰਾ ਉੱਥੇ ਹੀ ਰੱਖਾਂਗੇ, ਪੱਖੇ ਚੱਲਦੇ ਹੋਣਗੇ। ਨਵਾਉਣ ਤੋਂ ਬਾਅਦ ਉੱਥੇ ਹੀ ਖੜੂਗਾ ਇਹ, ਤੇ ਸ਼ਾਮ ਦੇ ਟਾਈਮ ਇੱਧਰ ਲੈ ਕੇ ਆਵਾਂਗੇ ਆਪਾਂ ਆਪਣੇ ਰਣ ਸਿੰਘ ਨੂੰ। ਆਮ ਵੀ ਬਿਲਕੁਲ ਕਾਲੀ ਕਰੀ ਪਈ ਆ ਮੈਨੇ। ਆ ਜਾ ਬਈ, ਆ ਜਾ ਬਈ। ਹੁਣ ਮੈਂ ਜਦੋਂ ਉੱਧਰ ਬਾਹਰ ਗੇੜਾ ਦੇ ਕੇ ਲਿਆਇਆ, ਸਾਡੇ ਪਿੰਡ ਦੇ ਬਜ਼ੁਰਗ ਬੈਠੇ, ਕਹਿੰਦੇ ਵੀ ਮੁੰਡਿਆ ਤੇਰਾ ਘੋੜਾ ਨਵਾਉਣ ਵਾਲਾ ਹੋ ਰਿਹਾ। ਮੈਂ ਕਿਹਾ ਨਵਾ ਹੀ ਰਿਹਾ ਜੀ ਅੱਜ ਮੈਂ ਇਹਨੂੰ। ਹੁਣ ਇਹਦੇ ਪਛਾੜੀਆਂ ਲਾ ਲਾਂਗੇ ਆਪਾਂ।
ਆਪਾਂ ਨੇ ਘੋੜਾ ਗਿੱਲਾ ਕਰਤਾ ਇੱਕ ਵਾਰੀ, ਹੁਣ ਇਹਦੇ ਜਿੰਨੀ ਵੀ ਮਿੱਟੀ ਆ ਪਿੰਡੇ 'ਚ ਆਪਾਂ ਨੂੰ ਸਾਰੀ ਦਿਖ ਰਹੀ ਆ। ਆਪਾਂ ਯੰਤਰ ਵੀ ਵਰਤਾਂਗੇ ਵੀ ਕਿਹਦੇ ਨਾਲ ਘੋੜਾ ਬਿਲਕੁਲ ਐਨ ਚਿੱਟਾ ਸਫੇਦ ਨਿਕਲਿਆ ਹੁੰਦਾ, ਉਹ ਵੀ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਇਹ ਬੁਰਸ਼ ਮਾਰਨਾ ਜ਼ਰੂਰੀ ਹੁੰਦਾ ਘੋੜੇ ਦੇ, ਵੀ ਮਿੱਟੀ ਨਾ ਰਹਿ ਜੇ ਵਾਲਾਂ 'ਚ, ਫੇਰ ਸਾਬਣ ਲਾਉਣ ਦਾ ਫਾਇਦਾ ਆਪਾਂ ਨੂੰ। ਇੱਕ ਵਾਰੀ ਮਿੱਟੀ ਆ ਜਿਹੜੀ ਹੁਣ ਆਪਾਂ ਨੇ ਜਿਵੇਂ ਗਿੱਲਾ ਕਰ ਲਿਆ ਘੋੜਾ, ਤੇ ਹਲਕਾ ਜਿਹਾ ਪਾਣੀ ਛੱਡ ਕੇ, ਥੋੜਾ ਥੋੜਾ ਪਾਣੀ ਛੱਡ ਕੇ ਫੇਰ ਇਹਨੂੰ ਨਾਲ ਦੀ ਨਾਲ ਬੁਰਸ਼ ਮਾਰਾਂਗੇ, ਫੇਰ ਘੋੜਾ ਬਿਲਕੁਲ ਸਾਫ਼ ਨਿਕਲ ਆਊਗਾ ਵਿੱਚੋਂ। ਪੈਰਾਂ ਨੂੰ ਸਾਬਣ ਆਪਾਂ ਨੇ ਉਹਦੇ ਜਰਾਬ ਦੇ ਵਿੱਚ ਪਾ ਲੈਣੇ ਵੀ ਜ਼ਿਆਦਾ ਸਾਬਣ ਨਾ ਖੁਰੇ, ਇਹਦੇ ਨਾਲ ਵਾਲਾਂ 'ਚ ਜੰਮਦੀ ਨਹੀਂ। ਤੇ ਸਾਬਣ ਦਾ ਬਹੁਤ ਵਧੀਆ ਕਮਾਲ ਆ ਯਾਰ, ਮਤਲਬ ਪੀਲਕ ਪੂਲਕ ਮੈਂ ਕਈ ਦਿਨਾਂ ਬਾਅਦ ਲਾਉਣਾ ਇਹਨੂੰ, ਹਰ ਰੋਜ਼ ਨਹੀਂ ਲਾਉਂਦਾ। ਜਿਵੇਂ ਆਪਾਂ ਚਾਰ ਵਾਰ ਘੋੜਾ ਨਵਾਵਾਂਗੇ, ਉਹ ਚੋਂ ਇੱਕ ਜਾਂ ਦੋ ਵਾਰ ਸਾਬਣ ਲਾਉਂਦੇ ਆਪਾਂ। ਤੇ ਜਿਵੇਂ ਹੁਣ ਲਿਬੜਿਆ ਹੋਇਆ ਸੀ, ਅੱਜ ਸਾਬਣ ਲਾਤੀ। ਸਾਬਣ ਇਹੋ ਜਿਹੇ ਹਿਸਾਬ ਨਾਲ ਹੈ ਵੀ ਸੁੱਕੇ ਨਾ ਇਹਦੇ ਉੱਪਰ, ਭਾਵੇਂ ਅੱਧਾ ਅੱਧਾ ਕਰਕੇ ਲਾ ਲਿਆ ਕਰੋ, ਵੀ ਇੱਕ ਵਾਰ ਪੁੱਠੇ ਤੇ ਲਾ ਲਈ, ਫਿਰ ਪਿਛਲੀਆਂ ਲੱਤਾਂ ਤੇ ਲਾ ਲਈ ਸਾਰੀ। ਜੇ ਇਕੱਲਾ ਜਾਣਾ, ਜੇ ਦੋ ਜਣੇ ਹੋਣ ਤਾਂ ਤਾਂ ਸਾਰੇ ਘੋੜੇ ਨੂੰ ਬਹੁਤ ਜਲਦੀ ਨਵਾਇਆ ਜਾਂਦਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ।
ਘੋੜਾ ਨਵਾਤਾ ਆਪਾਂ ਨੇ, ਐਨ ਕਰਤੀ ਤਸੱਲੀ ਇਹਦੀ। ਹੁਣ ਇਧਰੇ ਸੁੱਕੂ, ਫਿਰ ਸੁੰਬਾਂ ਨੂੰ ਆਪਾਂ ਤੇਲ ਤੂਲ ਲਾਵਾਂਗੇ ਇਹਦੇ ਤੇ ਸ਼ਾਮ ਨੂੰ ਹਲਕੀ ਫੁਲਕੀ ਐਕਸਰਸਾਈਜ਼ ਵੀ ਕਰਾਵਾਂਗੇ, ਕਿਉਂਕਿ ਅੱਜ ਮੌਸਮ ਠੀਕ ਆ, ਹਵਾ ਚੱਲ ਰਹੀ ਆ। ਹੁਣ ਲੂਸਣ ਲਾਸਣ ਖਾਂਦਾ ਇਹ ਦਿਨ ਚ। ਲੂਸਣ ਆਪਣਾ ਬਹੁਤ ਵਧੀਆ ਚੱਲ ਰਿਹਾ ਇਸ ਵਾਰ। ਤੁਹਾਡਾ ਕਿਵੇਂ ਚੱਲ ਰਿਹਾ ਲੂਸਣ, ਤੁਸੀਂ ਵੀ ਦੱਸਿਓ। ਬੜੇ ਦੋਸਤਾਂ ਨੇ ਇਸ ਵਾਰ ਮੈਨੂੰ ਫੋਨ ਮੈਸੇਜ ਆਏ ਸੀ ਵੀ ਅਸੀਂ ਲੂਸਣ ਬੀਜਿਆ ਹੋਇਆ, ਤੇ ਪਿਛਲੇ ਸਾਲਾਂ 'ਚ ਮੇਰਾ ਲੂਸਣ ਇਹ ਦਿਨਾਂ 'ਚ ਆ ਕੇ ਬਹੁਤ ਘੱਟ ਜਾਂਦਾ ਸੀ, ਪਰ ਐਤਕੀ ਫੁੱਲ ਚੱਲ ਰਿਹਾ, ਨਜ਼ਾਰੇ ਦੇ ਦਿੱਤੇ ਨੇ ਲੂਸਣ ਨੇ। ਘੋੜਿਆਂ ਦੇ ਦਾਣੇ ਦਾ ਖਰਚਾ ਹੀ ਬਹੁਤ ਘੱਟ ਜਾਂਦਾ। ਤਾਂ ਆਪਾਂ ਨੇ ਤੇ ਪੈਰ ਬਿਲਕੁਲ ਸੁੱਕੇ ਪਏ ਆ, ਹੁਣ ਇਹਦੇ ਆਪਾਂ ਤੇਲ ਲਾ ਦਾਂਗੇ। ਤੇਲ ਬਹੁਤ ਜ਼ਰੂਰੀ ਆ ਬਾਈ, ਦੂਜੇ ਤੀਜੇ ਦਿਨ ਲਾ ਦਿਆ ਕਰੋ। ਹੁਣ ਖੁਸ਼ਕ ਮੌਸਮ ਆ ਬਹੁਤ ਜ਼ਿਆਦਾ, ਤੇ ਮਤਲਬ ਫਰੋਕ ਫਰੂਕ ਦੇ ਉੱਪਰ ਐਨ ਤਸੱਲੀ ਨਾਲ ਤੇਲ ਆ ਜਿਹੜਾ ਆਪਾਂ ਲਾ ਦਿੰਦੇ ਹੁੰਦੇ ਆ। ਪਿਛਲੇ ਫਿਰੋਜ਼ਪੁਰ ਚ ਰਣ ਸਿੰਘ ਐਨ ਬਿਲਕੁਲ ਤਿਆਰ ਆ, ਨਵਾਈ ਧਵਾਈ ਕਰਾਈ ਹੈ ਇਹਦੀ ਅੱਜ, ਤੇ ਸੁੰਬਾਂ ਨੂੰ ਤੇਲ ਲਾਤਾ। ਹੁਣ ਇਹਦੇ ਉੱਧਰ ਆਪਾਂ ਕਮਰਿਆਂ 'ਚ ਛੱਡ ਕੇ ਆਵਾਂਗੇ ਰਣ ਸਿੰਘ ਨੂੰ।
ਬਸ ਚੱਲ। ਲਓ ਜੀ, ਹੁਣ ਲੇਟ ਲੂਟ ਲਾ ਲੂ ਰਣ ਸਿੰਘ। ਨਵਾਤਾ ਅੱਜ ਆਪਾਂ ਨੇ, ਐਨ ਗੋਰਾ ਚਿੱਟਾ ਕੱਢਤਾ। ਦੱਸਿਓ ਕਿਵੇਂ ਲੱਗਿਆ ਅੱਜ ਦਾ ਬਲੌਗ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਚੋਬਰ ਨੇ ਬੜਕ ਮਾਰਤੀ। ਤੇ ਮਿਲਦੇ ਹਾਂ ਕਿਸੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਦੋਸਤਾਂ ਦਾ ਜੀ।